ਸਾਰੇ ਵੀਰਾਂ ਨੂੰ YouTube channel ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਆ ਵੀਡੀਓ ਐਂਡ ਤੱਕ ਜਰੂਰ ਵੇਖਿਆ ਜੇ। ਇੱਕੇ ਵੀਰ ਕੋਲ ਤਿੰਨ ਟਰਾਲੇ ਵਿਕਾਊ, ਅਠਾਰਾਂ ਤੇ ਚੌਦਾਂ ਤੇ ਪੰਦਰਾਂ ਫੁੱਟੇ। ਅਠਾਰਾਂ ਸਾਦਾ ਟਰਾਲਾ ਵੇਖ ਲਓ ਵੀਰ ਜੀ, ਵੀਰ ਨੇ ਕੱਲੀ ਕੱਲੀ ਫੋਟੋ ਪਾਈ ਜੇ, ਐਂਡ ਕਰਾਇਆ ਪਿਆ ਜੇ। ਬਾਕੀ ਹੈਗੇ ਵੀਰੇ ਤਿੰਨੇ ਬਿਨਾਂ ਚੈੱਕ ਤੋਂ ਜੇ। ਰੇਟ ਮਾਲਕ ਵੀਰ ਤੁਹਾਨੂੰ ਫੋਨ ਤੇ ਦੱਸਣਗੇ। ਇਹ ਵੀਰ ਦਾ ਏਰੀਆ ਹੈਗਾ ਜੀ ਅੰਮ੍ਰਿਤਸਰ ਸਾਹਿਬ, ਤੇ ਵੀਰ ਨੇ ਕੱਲੀ ਕੱਲੀ ਫੋਟੋ ਪਾਈ ਜੇ, ਤੇ ਕਰ ਲਓ ਸੰਪਰਕ ਮੇਰਾ ਵੀਰ। ਤਿੰਨੇ ਟਰਾਲੇ ਬਹੁਤ ਵਧੀਆ ਬਣਤਰ ਚ ਨਵਿਆਂ ਵਰਗੇ ਪਏ ਜੇ, ਕੋਕਾ ਪੀਸ ਜਿਹਨੂੰ ਕਹੀਦਾ ਹੈ। ਤੇ ਵੀਰ ਨੇ ਵੇਖ ਲਓ ਵੀ ਹੱਬ ਦੇ ਵੀ ਨਟਾਂ ਨਟਾਂ ਤੱਕ ਫੋਟੋਆਂ ਪਾਈਆਂ ਵੀ ਇੰਨੇ ਨਟੀ ਹੱਬ ਆ, ਤੇ ਕੋਈ ਕਮੀ ਨਹੀਂ ਜੇ ਮੇਰਾ ਵੀਰ। ਤੇ ਇੱਕ ਵੀਰ ਜੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਵੀਰ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ, ਬੈਲ ਆਈਕਨ ਵਾਲੀ ਘੰਟੀ ਨੱਪ ਦਿਓ ਮੇਰਾ ਵੀਰ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਤੁਹਾਡੇ ਵੀਰਾਂ ਭਾਈਆਂ ਦੇ ਸਪੋਰਟ ਤੇ ਚੈਨਲ ਵੀਰ ਜੀ ਚੱਲਣਾ ਜੇ ਮੇਰਾ ਵੀਰ। ਐਡ ਅਸੀਂ ਬਿਲਕੁਲ ਫ੍ਰੀ ਚ ਲਾਉਣੇ ਆ ਦੋ ਟਾਈਮ, ਇੱਕ ਦਸ ਵਜੇ, ਉਧਰੋਂ ਦੋ ਵਜੇ। ਅੱਗੇ ਆ ਗਿਆ ਜੀ ਸੱਤ ਫੁੱਟਾ ਸੁਪਰ ਸੀਡਰ, ਤੇ ਵੀਰ ਜੀ ਬਹੁਤ ਵਧੀਆ ਜੇ। ਇਹ ਰੇਟ ਵੀਰ ਦਾ ਹੈਗਾ ਜੇ ਅੱਸੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਹੋ ਜੂ ਸੱਤਰ ਦਾ। ਤੇ ਵੀਰ ਨੇ ਫੋਟੋ ਕੱਲੇ ਕੱਲੇ ਪਾਸਿਓਂ ਦੀ ਪਾਈ ਹੋਈ ਆ। ਇਸੇ ਵੀਰ ਕੋਲ ਆ ਗਿਆ ਜੀ ਇੱਕ ਅੱਠ ਸੌ ਪਚਵੰਜਾ ਛਿਆਨਵੇਂ ਮਾਡਲ ਟਰੈਕਟਰ, ਛਿਆਨਵੇਂ ਮਾਡਲ ਟਰੈਕਟਰ ਆ ਜੀ, ਪੰਜਾਬ ਨੰਬਰ ਆ, ਇੰਜਣ ਗੇਅਰ ਲਿਫਟ ਦਾ ਫੁੱਲ ਓਕੇ ਆ, ਕੱਲਾ ਧੋਣ ਖੁਣੂ ਟਰੈਕਟਰ ਖੜਾ ਹੈ, ਤੇ ਉਂਝ ਟਰੈਕਟਰ ਚੰਗਾ ਵੀਰਾਂ ਵੱਲੋਂ ਫੁੱਲ ਗਰੰਟੀ ਆ। ਇੱਕ ਹੈਗਾ ਜੀ ਉੱਨੀ ਸੌ ਇਹ ਬਾਨਵੇਂ ਮਾਡਲ, ਇਹ ਵੀ ਪੰਜਾਬ ਨੰਬਰ, ਇੰਜਣ ਗੇਅਰ ਲਿਫਟ ਦਾ ਫੁੱਲ ਓਕੇ ਆ, ਵੀਰਾਂ ਵੱਲੋਂ ਵਾਹ ਕੇ ਚੈੱਕ ਕਰਨ ਦੀ ਗਰੰਟੀ ਆ, ਰੇਟ ਫੋਨ ਤੇ। ਅੱਗੇ ਆ ਗਿਆ ਜੀ ਡੀ I tractor, ਇਹ ਪੰਜ ਸੌ ਪਝੱਤਰ ਕੋਕਾ ਪੀਸ ਟਰੈਕਟਰ ਆ। ਰੇਟ ਵੀਰ ਨੇ ਤੇ ਨਹੀਂ ਦੱਸਿਆ ਤੇ ਨਾ ਹੀ ਵੀਰ ਨੇ ਮਾਡਲ ਦੱਸਿਆ। ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਏਰੀਆ ਜੀ ਬਾਘਾ ਪੁਰਾਣਾ ਇਸ ਵੀਰ ਦਾ। ਇਸ ਵੀਰ ਕੋਲ ਹੀ ਸੁਪਰ ਸੀਡਰ ਪਿਆ ਜੇ, ਤੇ ਕਰ ਲਓ ਸੰਪਰਕ ਮੇਰਾ ਵੀਰ। ਤੇ ਚੰਗਾ ਟਰੈਕਟਰ ਵਧੀਆ ਜੇ, ਨਿਊ ਹਾਲਤ 'ਚ ਟਰੈਕਟਰ ਖੜਾ ਜੇ। ਚਲੋ ਵੀਰ ਨੇ ਮਾਡਲ ਤਾਂ ਨਹੀਂ ਦੱਸਿਆ, ਨਾ ਇਹਦਾ ਕੋਈ ਰੇਟ ਦੱਸਿਆ ਜੀ। ਤੇ ਕਰ ਲਓ ਸੰਪਰਕ ਮੇਰਾ ਵੀਰ, ਟਰੈਕਟਰ ਬਹੁਤ ਸੋਹਣਾ ਸਾਫ ਸੁਥਰਾ ਜੇ। ਬਿਲਕੁਲ ਫ੍ਰੀ ਵਿੱਚ ਐਡ ਲਵਾਉਣ ਲਈ ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ ਤੇ ਪੰਜ ਤੋਂ ਸੱਤ ਫੋਟੋਆਂ ਪਾਓ, ਐਡ ਤੁਹਾਡੀ ਬਿਲਕੁਲ ਫ੍ਰੀ ਵਿੱਚ ਲੰਘਾ ਦਿੱਤੀ ਜਾਵੇਗੀ। ਨੰਬਰ ਫੇਰ ਬੋਲ ਦਿੰਦੇ ਆ ਜੀ, ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ, ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ ਤੇ ਫੋਟੋਆਂ ਪਾਓ, ਐਡ ਤੁਹਾਡੀ ਬਿਲਕੁਲ ਫ੍ਰੀ ਵਿੱਚ ਲੰਘਾ ਦਿੱਤੀ ਜਾਵੇਗੀ। ਤੇ ਵੀਰ ਜੀ ਅੱਗੇ ਇਸੇ ਵੀਰ ਕੋਲ ਫੇਰ ਆ ਗਿਆ ਇੱਕ ਟਰੈਕਟਰ, ਆਪਣਾ ਦੂਜਾ ਸੋਨਾਲਕਾ, ਜਿਹਨੂੰ ਸੋਨਾਲੀਕਾ ਕਹਿ ਦਿੰਦੇ ਆ। ਤੇ ਇਹ ਵੀ ਟਰੈਕਟਰ ਬਿਲਕੁਲ ਸੋਹਣਾ ਹੈ, ਨਿਊ ਪੀਸ ਆ, ਬ੍ਰਾਂਡਡ ਪੀਸ ਆ ਵੀਰੇ, ਪਰ ਵੀਰ ਨੇ ਮਾਡਲ ਤੇ ਰੇਟ ਨਹੀਂ ਜੇ ਦੱਸਿਆ। ਉਹ ਤੁਸੀਂ ਇਸੇ ਵੀਰ ਨਾਲ ਹੀ ਸੰਪਰਕ ਕਰ ਸਕਦੇ ਜੇ ਫੋਨ ਤੇ। ਇਹ ਵੀਰ ਕੋਲ ਚਾਰ ਟਰੈਕਟਰ, ਇੱਕ ਸੁਪਰ ਸੀਡਰ ਜੇ ਵਿਕਾਊ ਤੇ ਏਰੀਆ ਬਾਘਾ ਪੁਰਾਣਾ ਜੀ। ਤੇ ਇੱਕ ਵਜੇ ਹੁਣ ਮਿਲਾਂਗੇ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।